ਸਰ, ਸਾਡਾ ਥਾਣਾ ਏਅਰਪੋਰਟ ਵੱਲੋਂ ਜਿਹੜੇ ਅੱਜ ਸੱਤ ਬੰਦੇ ਨਾਮਜ਼ਦ ਕੀਤੇ ਗਏ ਨੇ, ਇਹਨਾਂ ਦਾ ਬੈਕਗ੍ਰਾਉਂਡ ਕੀ ਹੈ ਜੀ?
ਮੈਂ ਆਪ ਜੀ ਦੇ ਮਾਧਿਅਮ ਰਾਹੀਂ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਜਿਹੜੇ ਪੰਜਾਬ ਸਰਕਾਰ ਅਤੇ ਮਾਨਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਤੇ ਸਾਡੇ ਸੀਪੀ ਸਾਹਿਬ ਗੁਰਪ੍ਰੀਤ ਸਿੰਘ ਭੁੱਲਰ ਜੀ ਵੱਲੋਂ ਦਿਸ਼ਾ ਨਿਰਦੇਸ਼ ਹੈ ਵੀ ਕਿਸੇ ਵੀ ਜਿਹੜਾ ਕ੍ਰਾਈਮ ਹੈ ਉਹਨੂੰ 0% ਟੋਲਰੈਂਸ ਹੈ। ਉਹਦੇ ਤਹਿਤ ਮਿਤੀ 1/7/25 ਨੂੰ ਏਅਰਪੋਰਟ ਰੋਡ ਦੇ ਉੱਤੇ ਸਵੇਰ 4 ਵਜੇ ਨਿਤਿਨ ਕੁਮਾਰ ਦਾ, ਜੋ ਇੰਡੀਗੋ ਦੇ ਵਿੱਚ ਜੌਬ ਕਰਦਾ ਸੀ, ਉਹਦੇ ਕੋਲੋਂ ਉਹ ਆਪਣੀ ਸਿਸਟਰ ਨੂੰ ਉੱਥੇ ਛੱਡ ਕੇ ਆ ਰਿਹਾ ਸੀ। ਉਹਦੇ ਕੋਲੋਂ ਇਹਨਾਂ ਜਵਾਨ ਬੰਦਿਆਂ ਨੇ, ਜਿਹੜੇ ਮੋਟਰਸਾਈਕਲ ਦੇ ਉੱਤੇ ਸਨ ਪੰਜ ਛੇ ਜਣੇ, ਇਹਨਾਂ ਦੇ ਵਿੱਚੋਂ ਇਹਨਾਂ ਤੋਂ ਪਿਸਤੌਲ ਦੀ ਨੋਕ ਤੇ ਉਹਦੇ ਕੋਲ ਐਕਟਿਵਾ ਖੋਹੀ, 10,000 ਰੁਪਇਆ ਅਤੇ ਉਹਦਾ ਮੋਬਾਈਲ ਜਿਹੜਾ ਉਹਦੇ ਕੋਲ ਖੋਹ ਲਿਆ, ਜਿਸ ਨੇ ਕਿ ਪੁਲਿਸ ਥਾਣਾ ਏਅਰਪੋਰਟ ਦੇ ਧਿਆਨ 'ਚ ਲਿਆਂਦਾ 25 ਤਰੀਕ ਨੂੰ, ਜਿਹਦੇ ਉੱਤੇ ਮੁਕੱਦਮਾ ਦਰਜ ਕੀਤਾ ਗਿਆ। ਇਹਨਾਂ ਵੱਲੋਂ 1/7 ਨੂੰ ਹੀ ਇਹਦੇ ਨਾਲ ਨਾਲ ਸ਼ਹਿਰ ਦੇ ਵਿੱਚ ਬੀ ਡਿਵੀਜ਼ਨ ਏਰੀਏ 'ਚ ਵੀ ਇੱਕ ਜਿਹੜੀ ਆ, ਉੱਥੇ ਵੀ ਇਹਨਾਂ ਨੇ ਆਣ ਕੇ ਸਨੈਚਿੰਗ ਕੀਤੀ ਸੀ, ਜੋ ਇਸ ਮੁਕੱਦਮੇ ਨੂੰ ਮੁਕੱਦਮਾ ਨੰਬਰ 46 ਮਿਤੀ 25/7/25 ਨੂੰ ਦਰਜ ਕਰਕੇ ਇਹਦੀ ਤਫਤੀਸ਼ ਅਮਲ 'ਚ ਲਿਆਂਦੀ। ਦੌਰਾਨੇ ਤਫਤੀਸ਼ ਕਰਨਵੀਰ ਸਿੰਘ ਪੁੱਤਰ ਹਰਭਜਨ ਸਿੰਘ ਵਾਸੀ ਭਿੱਖੀਵਿੰਡ ਮਿਤੀ 5/9/25 ਨੂੰ ਜਿਹੜਾ ਇਹ ਗ੍ਰਿਫਤਾਰ ਕੀਤਾ ਗਿਆ। ਉਸ ਤੋਂ ਬਾਅਦ ਸਿਮਰਨਜੀਤ ਕੌਰ ਪਤਨੀ ਗੁਰਪ੍ਰੀਤ ਸਿੰਘ, ਜੋ ਡਰਾਈਵਰ ਆ, ਇਸ ਨੂੰ 17/9/25 ਨੂੰ ਗ੍ਰਿਫਤਾਰ ਕੀਤਾ ਗਿਆ। ਇਹਦੇ ਕੋਲੋਂ ਮੋਬਾਈਲ ਜਿਹੜਾ ਵਾ ਉਹ ਰਿਕਵਰ ਕੀਤਾ ਗਿਆ। ਮਿਤੀ 28/9/25 ਨੂੰ ਪਵਨਦੀਪ ਸਿੰਘ ਉਰਫ ਪਵਨ ਪੁੱਤਰ ਜਗਮੋਹਨ ਸਿੰਘ ਵਾਸੀ ਬਲੈੜ ਰੋਡ ਭਿੱਖੀਵਿੰਡ ਅਤੇ ਲਵਪ੍ਰੀਤ ਸਿੰਘ ਉਰਫ ਲਵ ਵਾਰਡ ਨੰਬਰ 5 ਨੇੜੇ ਚੋਪੜਾ ਹਸਪਤਾਲ ਭਿੱਖੀਵਿੰਡ ਨੂੰ ਜਿਹੜਾ ਇਸ ਮੁਕੱਦਮੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਔਰ ਇਹਨਾਂ ਤੋਂ ਜਿਹੜੀ ਐਕਟਿਵਾ ਉਹ ਰਿਕਵਰ ਕੀਤੀ ਗਈ। ਇਹ ਜਿਹੜੇ ਇਹਦੇ ਨਾਲ ਦੇ ਜਿਹੜਾ ਪ੍ਰੇਮਪਾਲ ਸਿੰਘ ਦੋਸ਼ੀ ਆ, ਉਹਦੀ ਮੌਤ ਹੋ ਚੁੱਕੀ ਆ ਅਤੇ ਦੋ ਦੋਸ਼ੀ ਆਕਾਸ਼ਦੀਪ ਸਿੰਘ, ਆਕਾਸ਼ਦੀਪ ਮਸੀਹ ਅਤੇ ਗੁਰਵਿੰਦਰ ਸਿੰਘ ਉਰਫ ਹਰਮਨ, ਜਿਹੜੇ ਕਿ ਆਲਰੇਡੀ ਜਿਹੜੇ ਆ ਸਿਵਲ ਲਾਈਨ ਥਾਣੇ ਦੇ ਵਿੱਚ ਜਿਹੜੇ ਆ ਗ੍ਰਿਫਤਾਰ ਹੋ ਚੁੱਕੇ ਨੇ, ਜਿਨ੍ਹਾਂ ਨੇ ਪੁਲਿਸ ਪਾਰਟੀ ਦੇ ਉੱਤੇ ਗੋਲੀਆਂ ਚਲਾਈਆਂ ਸੀ। ਇਹ ਸ਼ਹਿਰ ਦੇ ਇੱਥੇ ਘੁੰਮ ਕੇ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀ ਅਤੇ ਇਹਨਾਂ ਨੂੰ ਗ੍ਰਿਫਤਾਰ ਕਰਨ ਦੇ ਨਾਲ ਸ਼ਹਿਰ ਦੀਆਂ ਕਾਫੀ ਵਾਰਦਾਤਾਂ ਜਿਹੜੀਆਂ ਸਾਡੀਆਂ ਉਹ ਜਿਹੜੀਆਂ ਮੁਕੱਦਮੇ ਟਰੇਸ ਹੋਏ ਨੇ, ਜਿਨ੍ਹਾਂ ਦੇ ਕੋਲੋਂ ਜਿਹੜੀਆਂ ਰਿਕਵਰੀ ਕੀਤੀਆਂ ਗਈਆਂ ਨੇ। ਇਹਨਾਂ ਦੇ ਸਾਥੀ ਜਿਹੜੇ ਆ, ਜਿਨ੍ਹਾਂ ਨੇ ਕਿ ਜਿਹੜਾ ਰੈਫਰੈਂਡਮ ਲਿਖਿਆ ਸੀ, ਜਿਨ੍ਹਾਂ ਨੂੰ ਕੋਈ ਬਾਹਰੋਂ ਪੈਸੇ ਆਉਂਦੇ, ਉਹਦੇ ਤਹਿਤ ਇਹਨਾਂ ਨੇ ਜਿਹੜੇ ਕ੍ਰਾਈਮ ਨੂੰ ਇੰਤਜ਼ਾਮ ਦੇ ਕ੍ਰਾਈਮ ਜਿਹੜਾ ਉਹ ਕਰਦੇ ਸੀ ਸ਼ਹਿਰ ਦੇ ਵਿੱਚ। ਇਹਨਾਂ ਨੂੰ ਗ੍ਰਿਫਤਾਰ ਕਰਨ ਦੇ ਨਾਲ ਜਿਹੜਾ ਸ਼ਹਿਰ ਦੇ ਵਿੱਚ ਜਿਹੜਾ ਵਾ ਕਾਫੀ ਜਿਹੜੀ ਸ਼ਾਂਤੀ ਪਾਈ ਗਈ ਅਤੇ ਕਾਫੀ ਮੁਕੱਦਮੇ ਜਿਹੜੇ ਆ ਟਰੇਸ ਕੀਤੇ ਗਏ।
ਸਰ, ਇਹ ਕਿੱਡਾ ਕੁ ਵੱਡਾ ਗੈਂਗ ਹੈ ਜਿਹੜਾ ਮਤਲਬ ਇੰਨੀ ਵਾਰਦਾਤਾਂ ਕਰ ਰਿਹਾ ਸੀ? ਤੇ
ਇਹਨਾਂ ਨੇ ਜੀ ਤਰਨਤਾਰਨ ਦੇ ਵਿੱਚ ਵੀ ਕਾਫੀ ਵਾਰਦਾਤਾਂ ਕੀਤੀਆਂ ਜੀ। ਉੱਥੇ ਵੀ ਕਈ ਜਗ੍ਹਾ ਦੇ ਉੱਤੇ ਫਿਰੌਤੀਆਂ ਮੰਗਣ ਦੇ ਕਰਕੇ ਉਹਨਾਂ ਦੇ ਘਰਾਂ ਦੇ ਉੱਤੇ ਗੋਲੀਆਂ ਚਲਾਈਆਂ ਨੇ। ਉਹ ਆਲਰੇਡੀ ਜਿਹੜਾ ਮਾਨਯੋਗ ਕਮਿਸ਼ਨਰ ਸਾਹਿਬ ਨੇ ਜਿਹੜੀ ਇਹਨਾਂ ਦੀ ਪੀਸੀ ਕਰਕੇ ਪ੍ਰੈਸ ਦੇ ਧਿਆਨ ਵਿੱਚ ਲਿਆਂਦਾ ਜਾ ਚੁੱਕਾ। ਇਹ ਸਾਰੇ ਜਿਹੜੇ ਉਸ ਗਰੋਹ ਦੇ ਜਿਹੜੇ ਮੈਂਬਰ ਸੀ।
ਸਰ, ਕਿੰਨੀ ਦੇਰ ਹੋ ਗਈ ਇਹ ਕੰਮ ਕਰਦੇ ਨੂੰ ਇਹਨਾਂ ਨੂੰ ਗਰੋਹ ਨੂੰ?
ਇਹਨਾਂ ਨੂੰ ਜਿਹੜਾ ਜੀ ਕਾਫੀ ਦਿਨ ਹੋ ਗਏ, ਟਾਈਮ ਹੋ ਗਿਆ ਜੀ। ਇਹਨਾਂ ਦੇ ਆਲਰੇਡੀ ਮੁਕੱਦਮੇ ਵੀ ਦਰਜ ਨੇ ਜੀ। ਇਹ ਜਿਹੜਾ ਕਰਨਵੀਰ ਸਿੰਘ ਆ, ਇਹਨੂੰ ਆਲਰੇਡੀ ਜਿਹੜਾ ਜੇਲ੍ਹ ਦੇ ਵਿੱਚੋਂ ਪ੍ਰੋਟੈਕਸ਼ਨ ਵਾਰੰਟ ਤੇ ਲਿਆਂਦਾ ਗਿਆ ਸੀ।
ਤੇ ਹੋਰ ਤੋਂ ਸਰ ਕੀ ਮਿਲਣ ਦੀ ਆਸ ਹੈਗੀ? ਕਿੰਨੇ ਕੁ ਕੇਸ, ਕਿੰਨੇ ਕੁ ਕੇਸਾਂ ਦੇ ਖੁਲਾਸੇ ਹੋ ਸਕਦੇ ਆ?
ਇਹਨਾਂ ਦੀ ਜਿਹੜੇ ਜੀ ਵੇਖੋ ਇਨਵੈਸਟੀਗੇਸ਼ਨ ਚੱਲ ਰਹੀ ਆ, ਤਫਤੀਸ਼ ਚੱਲ ਰਹੀ ਆ। ਇਹਨਾਂ ਤੋਂ ਹੋਰ ਵੀ ਕਈ ਜਿਹੜੇ ਖੁਲਾਸੇ ਹੋਣਗੇ, ਇਹਨਾਂ ਦੇ ਹੋਰ ਵੀ ਸਾਥੀ ਜਿਹੜੇ ਆ, ਉਹਨਾਂ ਬਾਰੇ ਪੁੱਛਗਿੱਛ ਕੀਤੀ ਜਾਏਗੀ।
ਇਹਨਾਂ ਸਾਰਿਆਂ ਦੀ ਉਮਰ ਤੇ ਤਕਰੀਬਨ ਕਿੰਨੇ ਪਰਚੇ ਸੀ ਇਹਨਾਂ ਦੇ?
ਇਹਨਾਂ ਦੇ ਜੀ ਕਾਫੀ ਮੁਕੱਦਮੇ ਜਿਹੜੀ ਤਫਤੀਸ਼ ਚੱਲ ਰਹੀ ਹੈ, ਜਿਸ 'ਚ ਅਸੀਂ ਪਤਾ ਕਰਾ ਰਹੇ ਹਾਂ। ਤਰਨਤਾਰਨ ਤੋਂ ਵੀ ਇਹਨਾਂ ਦੇ ਮੁਕੱਦਮੇ ਜਿਹੜੇ ਆ ਦਰਜ ਆ, ਜਿਨ੍ਹਾਂ ਨੂੰ ਜਿਹੜੀ ਡਿਟੇਲ ਜਿਹੜੀ ਲੈ ਕੇ ਤੁਹਾਡੇ ਧਿਆਨ 'ਚ ਲਿਆਂਦਾ ਜਾਏ।
ਸਰ, ਇਸ ਤੋਂ ਇਲਾਵਾ ਹੋਰ ਵੀ ਕੋਈ
ਜਿਹੜੇ ਵੈਪਨ ਯੂਜ਼ ਕਰਦੇ ਸੀ, ਵੈਪਨ ਕਿੱਥੋਂ ਲਿਆਉਂਦੇ?
ਇਹ ਵੈਪਨ ਜੀ ਇਹਨਾਂ ਦੇ ਸਾਥੀ ਜਿਹੜੇ ਇਹਨਾਂ ਤੋਂ ਆਲਰੇਡੀ ਇੱਕ ਜਿਹੜਾ ਵਾ ਸਿਵਲ ਲਾਈਨ ਥਾਣੇ ਜਿਹੜਾ ਬਰਾਮਦ ਹੋ ਚੁੱਕਾ ਵਾ। ਜਿਹੜੇ ਬਾਕੀ ਇਹਨਾਂ ਦੇ ਸਾਥੀ ਜਿਹੜੇ ਭਗੌੜੇ, ਉਹਨਾਂ ਦੇ ਕੋਲ ਵੈਪਨ ਨੇ, ਉਹਨਾਂ ਤੋਂ ਵੀ ਜਿਹੜਾ ਗ੍ਰਿਫਤਾਰ ਕਰਕੇ ਵੈਪਨ ਰਿਕਵਰ ਕੀਤੇ ਜਾਣ।
ਭਿੱਖੀਵਿੰਡ ਬੈਲਟ ਹੋਣ ਦੇ ਕਾਰਨ ਬਾਰਡਰ ਤੋਂ ਦੇ ਕੋਈ ਬਾਹਰਲੀ ਸਾਈਡ ਤੋਂ ਕੋਈ ਹਥਿਆਰ ਦਾ ਹੈ ਬੋਲੇ ਕੋਈ?
ਕੋਈ ਪਾਲ?
ਇਹ ਵੀ ਤਫਤੀਸ਼ ਦੇ ਵਿੱਚ ਹੈ, ਇਹ ਵੀ ਜਿਹੜੀ ਹੈ ਇਨਵੈਸਟੀਗੇਸ਼ਨ ਦੇ ਵਿੱਚ ਆ। ਜਿਹੜੀ ਸਾਰੀ ਗੱਲ, ਜਿਹੜੇ ਸਾਰੇ ਜਿਹੜੇ ਸਾਥੀ ਗ੍ਰਿਫਤਾਰ ਕਰਨ ਤੋਂ ਬਾਅਦ ਤੁਹਾਡੇ ਧਿਆਨ ਵਿੱਚ ਲਿਆਂਦਾ ਜਾਏਗਾ।